ਸਤਿ ਸ੍ਰੀ ਅਕਾਲ ਜੀ। ਸਾਡਾ ਜਿੰਮੀ ਹੋ ਗਿਆ ਜੀ ਬਿਮਾਰ। ਆਹ ਲੱਗੀ ਗਈ ਇਹਦੀ ਡ੍ਰਿਪ, ਆਹ ਚੜ੍ਹ ਰਹੀ ਆ। ਇਹਦੇ ਸੈੱਲ ਘਟ ਗਏ। ਹਾਂ ਜਿੰਮੀ ਓਏ। ਆਹ ਜੀ, ਇਹਦੀ ਚੱਲਦੀ ਕਟਿੰਗ। ਕਿਹੜੀ ਨਸਲ ਹੈ ਇਹ?
ਇਹ ਸ਼ਿਟਜ਼ੂ ਜੀ।
ਸ਼ਿਟਜ਼ੂ। ਉਹ ਬੈਠੇ ਜਿੰਮੀ ਮਹਾਰਾਜ। ਹਾਂ, ਬਸ ਕੋਈ ਨਹੀਂ, ਕੋਈ ਨਹੀਂ।
ਅੱਜ ਹੈਗੀ ਜੀ ਮੰਡੇ ਦੀ ਸਵੇਰ ਤੇ ਪੂਰੀ ਰਾਤ ਤੋਂ ਸਾਡੇ ਉਰੇ ਬਹੁਤ ਜ਼ਿਆਦਾ ਤੇਜ਼ ਬਾਰਿਸ਼ ਹੋ ਰਹੀ ਹੈ। ਪੂਰਾ ਹਫ਼ਤਾ ਹੀ ਹੋ ਚੱਲਿਆ ਜੀ, ਲਗਾਤਾਰ ਬਾਰਿਸ਼ ਹੋ ਰਹੀ ਹੈ। ਮਾੜੀ ਮੋਟੀ ਕਦੇ ਹਟ ਜਾਂਦੀ ਹੈ, ਨਹੀਂ ਰੈਗੂਲਰ ਹੀ ਬਾਰਿਸ਼ ਹੈ ਤੇ ਬਹੁਤ ਜ਼ਿਆਦਾ ਹੀ ਬੁਰਾ ਹਾਲ ਹੈ। ਸਾਡੇ ਅੱਧੇ ਪੰਜਾਬ ਤਾਂ ਜੀ ਪਾਣੀ 'ਚ ਡੁੱਬ ਚੁੱਕਿਆ ਹੈ। ਕਿੰਨਾ ਬੁਰਾ ਹਾਲ ਹੈ, ਲੋਕਾਂ ਦੇ ਘਰਾਂ 'ਚ ਅਚਾਨਕ ਪਾਣੀ ਵੜ ਗਿਆ ਤੇ ਉਹਨਾਂ ਨੂੰ ਬਹੁਤ ਦਿੱਕਤ ਆ ਰਹੀ ਹੈ ਵਿਚਾਰਿਆਂ ਨੂੰ। ਅਸੀਂ ਦੇਖਦੇ ਵੀਡੀਓਜ਼ ਵਗੈਰਾ ਤਾਂ ਬੜਾ ਮਨ ਪਰੇਸ਼ਾਨ ਹੁੰਦਾ ਹੈ ਤੇ ਆਪ ਨੂੰ ਵੀ ਡਰ ਲੱਗਦਾ ਕਿਉਂਕਿ ਰੈਗੂਲਰ ਮੀਂਹ ਪੈ ਰਿਹਾ ਹੈ, ਪਤਾ ਨਹੀਂ ਹੁੰਦਾ ਮੌਸਮ ਕਿੱਦਾਂ ਦਾ ਹੋਵੇ ਅੱਗੇ ਜਾ ਕੇ, ਕੁਛ ਨਹੀਂ ਪਤਾ ਜੀ। ਆਪਣਾ ਥੋੜ੍ਹਾ ਬਹੁਤਾ ਸੁੱਕਾ ਰਾਸ਼ਨ ਜ਼ਰੂਰ ਰੱਖੋ ਆਪਣੇ ਘਰ। ਬਾਕੀ ਤਾਂ ਜੀ ਟਾਈਮ ਦਾ ਪਤਾ ਨਹੀਂ ਕਿਹੜੇ ਟਾਈਮ ਕਿਆ ਹੋ ਜਾਣਾ, ਉਹ ਕੁਦਰਤ ਨੂੰ ਹੀ ਪਤਾ ਹੈ। ਆਪਾਂ ਬਚਾਅ ਵੀ, ਚਲੋ ਥੋੜ੍ਹਾ ਜਿਹਾ ਦਿਮਾਗ ਤਾਂ ਪਰਮਾਤਮਾ ਨੇ ਦਿੱਤਾ ਇਨਸਾਨ ਨੂੰ, ਆਪਾਂ ਬਚਾਅ ਵੀ ਕਰ ਸਕਦੇ ਆ, ਪਰ ਕਿੰਨਾ ਕੁ, ਕੁਦਰਤ ਮੂਹਰੇ ਕਿਸੇ ਦਾ ਵੀ ਵੱਸ ਨਹੀਂ ਚੱਲਦਾ ਜੀ। ਇੰਨਾ ਕੁਦਰਤ ਬਲਵਾਨ ਹੈ, ਇਹ ਆਪਾਂ ਨੇ ਦੇਖ ਹੀ ਲਿਆ। ਬਹੁਤ ਬੁਰਾ ਹਾਲ ਹੈ ਜੀ ਲੋਕਾਂ ਦਾ ਵਿਚਾਰਿਆਂ ਦਾ। ਗੁਰਦਾਸਪੁਰ ਵੱਲ ਤਾਂ ਖਾਣੇ ਦਾ ਵੀ ਔਖਾ ਹੈ ਜੀ, ਬਹੁਤ ਜ਼ਿਆਦਾ ਔਖਾ ਹੈ। ਜਿੰਨੀ ਹੋ ਸਕਦਾ, ਜਿਹੜੇ ਹੋ ਸਕਦਾ ਉਹਨਾਂ ਦੀ ਮਦਦ ਲਈ ਜ਼ਰੂਰ ਅੱਗੇ ਆਓ, ਜਿਨ੍ਹਾਂ ਕੋਲ ਇੰਨਾ ਹੈਗਾ ਹੈ ਕਿ ਉਹ ਕਿਸੇ ਦੀ ਹੈਲਪ ਕਰ ਸਕਦੇ ਆ। ਛੋਟੇ ਤੋਂ ਲੈ ਕੇ ਬੜੇ ਤੱਕ ਸਾਰੇ ਉਹਨਾਂ ਦੀ ਹੈਲਪ ਕਰੋ ਜੀ। ਆਪਣਾ ਇੱਕ ਹਿੱਸਾ ਹੈ, ਉਹ ਵੀ ਬਹੁਤ ਪਰੇਸ਼ਾਨ ਹੈ ਉਹ ਵਿਚਾਰੇ। ਇਸੀ ਕਾਰਨ ਕਰਕੇ ਨਾ ਜੀ ਮੇਰਾ ਕਈ ਦਿਨ ਤੋਂ ਜਿਹੜਾ ਵਲੌਗ ਨਹੀਂ ਆ ਰਿਹਾ, ਕਿਉਂਕਿ ਬਣਾਉਣ ਨੂੰ ਵੀ ਕਿਆ ਬਣਾਵੇ ਬੰਦਾ, ਕੋਈ ਰੂਟੀਨ ਹੀ ਨਹੀਂ ਹੈਗੀ ਕੋਈ, ਮਤਲਬ ਕਿ ਬਣਾਉਣ ਨੂੰ ਦਿਲ ਹੀ ਨਹੀਂ ਕਰਦਾ। ਸਾਰਾ ਦਿਨ ਬਸ ਉਹ ਵੀਡੀਓਜ਼ ਦੇਖੀ ਜਾਈਦੀਆਂ ਵੀ ਕਿੱਦਾਂ ਸੇਵ ਕਰ ਸਕਦੇ ਆਪਣੇ ਆਪ ਨੂੰ, ਕਿਆ ਕਰ ਸਕਦੇ ਆ, ਕਿਉਂਕਿ ਅਸੀਂ ਵੀ ਬਿਲਕੁਲ ਸਤਲੁਜ ਦੇ ਕੰਢੇ ਤੇ ਹੀ ਹੈ ਜੀ, ਬਹੁਤਾ ਮਤਲਬ ਕਿ ਦੂਰ ਨਹੀਂ ਹੈਗਾ ਸਾਨੂੰ। ਹਾਲੇ ਤੱਕ ਚਲੋ ਸਾਡੇ ਰੋਪੜ ਦਾ ਬਚਾਅ ਹੈ ਜੀ ਪਰਮਾਤਮਾ ਦੀ ਕਿਰਪਾ ਨਾਲ, ਪਰ ਡਰ ਹਰਦਮ ਲੱਗਿਆ ਰਹਿੰਦਾ ਜੀ, ਜਿਸ ਹਿਸਾਬ ਨਾਲ ਪਾਣੀ ਹੈੱਡ ਤੇ ਚੱਲ ਰਿਹਾ ਹੈ, ਬਹੁਤ ਜ਼ਿਆਦਾ ਡਰ ਲੱਗ ਰਿਹਾ ਹੈ। ਇਸ ਕਰਕੇ ਤੁਸੀਂ ਆਪਣਾ ਸਾਰੇ ਆਪਣੇ ਤੇ ਆਪਣੇ ਪਰਿਵਾਰ ਦਾ ਧਿਆਨ ਰੱਖੋ। ਬਾਕੀ ਬੱਚਿਆਂ ਨੂੰ ਤਾਂ ਜੀ ਛੁੱਟੀਆਂ ਵੱਧ ਚੁੱਕੀਆਂ ਹੈ, ਵਧੀਆ ਹੋਇਆ ਵੱਧ ਗਈ ਹੈ ਜੀ, ਟੈਨਸ਼ਨ ਜਿਹੀ ਲੱਗੀ ਰਹਿਣੀ ਸੀ, ਕਿਉਂਕਿ ਸਾਡਾ ਪੂਰਾ ਸ਼ਹਿਰ ਬਲੌਕ ਹੋ ਜਾਂਦਾ ਜਦ ਥੋੜ੍ਹੀ ਬਹੁਤ ਵੀ ਬਾਰਿਸ਼ ਹੁੰਦੀ ਹੈ। ਤੇ ਬੇਲਾ ਚੌਂਕ ਲੈ ਕੇ ਸਾਰੇ ਸ਼ਹਿਰ 'ਚ ਪਾਣੀ ਓ ਪਾਣੀ ਹੋ ਜਾਂਦਾ ਹੈ, ਗੱਡੀਆਂ ਔਰ ਮੋਟਰਸਾਈਕਲ ਲੰਘਾਉਣੇ ਬਹੁਤ ਦਿੱਕਤ ਕਰਦੇ ਆ। ਇਸ ਕਰਕੇ ਨਾ ਵਧੀਆ ਹੋਇਆ ਅਗਰ ਛੁੱਟੀਆਂ ਹੋ ਗਈਆਂ ਬੱਚਿਆਂ ਨੂੰ। ਬਾਕੀ ਇਹਨਾਂ ਦੇ ਪੇਪਰ ਵੀ ਸੀਗੇ, ਹੁਣ ਦੇਖਦੇ ਆ ਸ਼ਾਇਦ ਡੇਟ ਸ਼ੀਟ ਅੱਗੇ ਵੱਧ ਜਾਣਗੀ ਪੇਪਰ ਦੀ, ਤੇ ਘਰ ਬੈਠ ਕੇ ਨਿਆਣੇ ਮਾੜਾ ਮੋਟਾ ਪੜ੍ਹ ਲੂੰਗੇ। ਬਾਕੀ ਤਾਂ ਜੀ ਬਹੁਤ ਬੁਰਾ ਹਾਲ ਹੈ। ਤੁਸੀਂ ਸਾਰੇ ਆਪਣਾ ਧਿਆਨ ਰੱਖੋ ਤੇ ਬਾਕੀ ਆਪਣੇ ਪਰਿਵਾਰ ਦਾ ਧਿਆਨ ਰੱਖੋ। ਜ਼ਿਆਦਾ ਜ਼ਰੂਰੀ ਹੈ ਤਾਂ ਹੀ ਪਾਣੀ, ਵੈਸੇ ਪਾਣੀ ਦੇਖਣ ਤਾਂ ਬਿਲਕੁਲ ਨਾ ਜਾਓ। ਜਿਹੜੇ ਹੈੱਡ ਦੇ ਕੰਢਿਆਂ ਤੇ ਜਾ ਜਾ ਕੇ ਤੁਸੀਂ ਪਾਣੀ ਦੇਖਦੇ ਨਾ, ਉਹ 'ਚ ਦੇਖਣ ਵਾਲੀ ਕੋਈ ਚੀਜ਼ ਨਹੀਂ ਹੈਗੀ। ਤੁਹਾਨੂੰ ਸਰਕਾਰ ਨੇ ਜੋ ਵਾਰਨਿੰਗ ਤੇ ਹਦਾਇਤਾਂ ਦਿੱਤੀਆਂ, ਉਹਨਾਂ ਦਾ ਪਾਲਣ ਕਰੋ। ਪਾਣੀ ਦੇ ਕੰਢਿਆਂ ਤੇ ਜਾ ਜਾ ਕੇ ਨਾ ਖੜੋ, ਪਤਾ ਨਹੀਂ ਹੁੰਦਾ ਕਦ ਮਿੱਟੀ ਖਿਸਕ ਜਾਵੇ। ਆਪਣੀ ਸੇਫਟੀ ਆਪਣੇ ਹੱਥ ਰੱਖੋ। ਤੇ ਬਾਕੀ ਅੱਜ ਦੇ ਵਲੌਗ 'ਚ ਇੰਨਾ ਹੀ ਜੀ, ਮਿਲਦੇ ਹਾਂ ਕਿਸੇ ਹੋਰ ਵਲੌਗ ਨਾਲ। ਤੁਹਾਡਾ ਮੇਰੀ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ। Bye bye.